ਵੋਟਾਂ ਆ ਰਹੀਆਂ ਨੇ, ਪਰੰਤੂ ਵੋਟਾਂ ਤੋਂ ਪਹਿਲਾਂ ਕਾਂਗਰਸ ਪਾਰਟੀ ਨੇ ਇੱਕ ਵੱਡਾ ਤੋਹਫਾ ਜਿਹੜਾ ਲੋਕਾਂ ਨੂੰ ਦਿੱਤਾ ਹੈ। ਪੱਚੀ ਗਰੰਟੀਆਂ ਜਾਰੀ ਕਰ ਦਿੱਤੀਆਂ ਨੇ ਤੇ ਜਿਸ ਦੇ ਦੌਰਾਨ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਕੁਝ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਤੇ ਉਹਨਾਂ ਨੇ ਪਲਟਵਾਰ ਵੀ ਕੀਤਾ ਹੈ, ਤੇ ਜਿਸ ਨੂੰ ਲੈ ਕੇ ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ ਦਾ ਕਹਿਣਾ ਹੈ ਕਿ ਅਸੀਂ ਕਾਂਗਰਸ ਪਾਰਟੀ ਪਹਿਲਾਂ ਵੀ ਕਿਸਾਨਾਂ ਦੇ ਹੱਕ ਦੇ ਵਿੱਚ ਸੀ ਤੇ ਹੁਣ ਵੀ ਕਿਸਾਨਾਂ ਦੇ ਹੱਕ ਦੇ ਵਿੱਚ ਆ ਤੇ ਹਮੇਸ਼ਾ ਹੀ ਕਿਸਾਨਾਂ ਤੇ ਲੋਕਾਂ ਦੇ ਨਾਲ ਖੜਾਂਗੇ। ਤੇ ਜਿਸ ਦੇ ਦੌਰਾਨ ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ ਦੇ ਵੱਲੋਂ ਕਿਸਾਨਾਂ ਨੂੰ ਲੈ ਕੇ ਕਿਹਾ ਗਿਆ ਕਿ ਅਸੀਂ ਐਮਐਸਪੀ ਪਹਿਲਾਂ ਵੀ ਜਿਹੜੀ ਕਿ ਕਾਨੂੰਨੀ ਗਰੰਟੀ ਨੂੰ ਲੈ ਕੇ ਕਾਂਗਰਸ ਪਾਰਟੀ ਲੈ ਕੇ ਆਈ ਸੀ ਤੇ ਹੁਣ ਵੀ ਅਸੀਂ ਉਹਨਾਂ ਦੇ ਨਾਲ ਹੀ ਖੜੇ ਆ, ਤੇ ਕਦੇ ਕੇਂਦਰ ਸਰਕਾਰ ਨੇ ਕਿਸਾਨਾਂ ਦਾ ਪੱਖ ਹੀ ਨਹੀਂ ਲਿਆ। ਤੇ ਕਾਂਗਰਸ ਪਾਰਟੀ ਤੋਂ ਪਹਿਲਾਂ ਦੱਸ ਦਈਏ ਕਿ ਅੱਜ ਵੋਟਾਂ ਤੋਂ ਪਹਿਲਾਂ ਜਿਹੜਾ ਕਿ ਕਾਂਗਰਸ ਪਾਰਟੀ ਨੇ ਇੱਕ ਵੱਡਾ ਤੋਹਫਾ ਦਿੱਤਾ ਹੈ, ਪੱਚੀ ਗਰੰਟੀਆਂ ਜਿਹੜੀਆਂ ਕਿ ਕਾਂਗਰਸ ਦੇ ਵੱਲੋਂ ਜਾਰੀ ਕਰ ਦਿੱਤੀ ਗਈ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦਾ ਹੋਰ ਕੀ ਕਹਿਣਾ ਹੈ।
ਉਹ ਸਾਨੂੰ ਲੀਗਲ ਗਰੰਟੀ ਰੱਖ ਲੈਣ ਭਾਵੇਂ, ਅਸੀਂ ਤਾਂ ਪਹਿਲਾਂ ਵੀ ਐਮਐਸਪੀ ਕਿਹਨੇ ਦਿੱਤੀ ਹੈ? ਕਾਂਗਰਸ ਪਾਰਟੀ ਨੇ ਦਿੱਤੀ ਹੈ। ਔਰ ਵਾਟ ਵੀ ਆਰ ਸੇਇੰਗ ਕਿ ਅਸੀਂ ਉਹਦੇ ਤੇ ਸਟਿਕ ਕਰਦੇ ਹਾਂ। ਲੀਗਲ ਗਰੰਟੀ ਹੈ ਸਾਨੂੰ। ਰਾਜੇਵਾਲ ਸਾਹਿਬ ਨੂੰ ਇਹ ਲੱਗਦਾ ਤਾਂ ਰਾਜੇਵਾਲ ਸਾਹਿਬ ਸਾਨੂੰ ਬੇ- ਬੇਸ਼ੱਕ ਲੀਗਲ ਗਰੰਟੀ ਦਾ ਕੋਈ ਭੇਜ ਕੇ ਉਹਦਾ ਪ੍ਰੂਫ ਤੇ ਅਸੀਂ ਉਹ ਦੇ ਦਿਆਂਗੇ। ਲੈਂਡ ਆਰਡੀਨੈਂਸ ਅਸੀਂ ਲੈ ਕੇ ਆਏ, ਤੁਹਾਨੂੰ ਪਤਾ ਹੋਣਾ ਹੈ। ਅਸੀਂ ਜੋ ਕਿਸਾਨਾਂ ਬਹੱਤਰ ਹਜ਼ਾਰ ਕਰੋੜ ਰੁਪਇਆ ਅਸੀਂ ਮਾਫ ਕੀਤਾ। ਸੋ ਮੇਰੇ ਕਹਿਣ ਦਾ ਮਤਲਬ ਕਿਸਾਨਾਂ ਨੂੰ ਅਸੀਂ ਇੱਥੇ ਪੰਤਾਲੀ ਸੌ ਕਰੋੜ ਰੁਪਇਆ ਮਾਫ ਕੀਤਾ। ਇੱਥੇ ਕਿਸਾਨ ਜਿਹੜੇ ਮਾਰੇ ਗਏ ਬਾਰਡਰ ਤੇ, ਉਹਨਾਂ ਨੂੰ ਨੌਕਰੀਆਂ ਦਿੱਤੀਆਂ, ਉਹਨਾਂ ਦੇ ਪਰਿਵਾਰਾਂ ਨੂੰ ਪੰਜ ਪੰਜ ਲੱਖ ਰੁਪਇਆ ਦਿੱਤਾ। ਸੋ ਇਸ ਤੋਂ ਵੱਧ ਕੋਈ ਲੀਗਲ ਡਾਕੂਮੈਂਟ ਰਾਜੇਵਾਲ ਸਾਹਿਬ ਲੈਣਾ ਚਾਹੁੰਦੇ ਤਾਂ ਤਦ ਵੀ ਅਸੀਂ ਹਾਜ਼ਰ ਹਾਂ, ਨੋ ਪ੍ਰੋਬਲਮ। ਜੋ ਅਸੀਂ ਕਹਿੰਦੇ ਹਾਂ ਉਹ ਕਰਾਂਗੇ। ਉਹ ਸਾਨੂੰ ਲੀਗਲ ਗਰੰਟੀ ਰੱਖ ਲੈਣ ਭਾਵੇਂ, ਅਸੀਂ ਤਾਂ ਪਹਿਲਾਂ ਵੀ ਐਮਐਸਪੀ ਕਿਹਨੇ ਦਿੱਤੀ ਹੈ? ਕਾਂਗਰਸ ਪਾਰਟੀ ਨੇ ਦਿੱਤੀ ਹੈ। ਔਰ ਵਾਟ ਵੀ ਆਰ ਸੇਇੰਗ ਕਿ ਅਸੀਂ ਉਹਦੇ ਤੇ ਸਟਿਕ ਕਰਦੇ ਹਾਂ। ਲੀਗਲ ਗਰੰਟੀ ਹੈ ਸਾਨੂੰ। ਰਾਜੇਵਾਲ ਸਾਹਿਬ ਨੂੰ ਇਹ ਲੱਗਦਾ ਤਾਂ ਰਾਜੇਵਾਲ ਸਾਹਿਬ ਸਾਨੂੰ ਬੇ- ਬੇਸ਼ੱਕ ਲੀਗਲ ਗਰੰਟੀ ਦਾ ਕੋਈ ਭੇਜ ਕੇ ਉਹਦਾ ਪ੍ਰੂਫ ਤੇ ਅਸੀਂ ਉਹ ਦੇ ਦਿਆਂਗੇ। ਲੈਂਡ ਆਰਡੀਨੈਂਸ ਅਸੀਂ ਲੈ ਕੇ ਆਏ, ਤੁਹਾਨੂੰ ਪਤਾ ਹੋਣਾ ਹੈ। ਅਸੀਂ ਜੋ ਕਿਸਾਨਾਂ ਬਹੱਤਰ ਹਜ਼ਾਰ ਕਰੋੜ ਰੁਪਇਆ ਅਸੀਂ ਮਾਫ ਕੀਤਾ। ਸੋ ਮੇਰੇ ਕਹਿਣ ਦਾ ਮਤਲਬ ਕਿਸਾਨਾਂ ਨੂੰ ਅਸੀਂ ਇੱਥੇ ਪੰਤਾਲੀ ਸੌ ਕਰੋੜ ਰੁਪਇਆ ਮਾਫ ਕੀਤਾ। ਇੱਥੇ ਕਿਸਾਨ ਜਿਹੜੇ ਮਾਰੇ ਗਏ ਬਾਰਡਰ ਤੇ, ਉਹਨਾਂ ਨੂੰ ਨੌਕਰੀਆਂ ਦਿੱਤੀਆਂ, ਉਹਨਾਂ ਦੇ ਪਰਿਵਾਰਾਂ ਨੂੰ ਪੰਜ ਪੰਜ ਲੱਖ ਰੁਪਇਆ ਦਿੱਤਾ। ਸੋ ਇਸ ਤੋਂ ਵੱਧ ਕੋਈ ਲੀਗਲ ਡਾਕੂਮੈਂਟ ਰਾਜੇਵਾਲ ਸਾਹਿਬ ਲੈਣਾ ਚਾਹੁੰਦੇ ਤਾਂ ਤਦ ਵੀ ਅਸੀਂ ਹਾਜ਼ਰ ਹਾਂ, ਨੋ ਪ੍ਰੋਬਲਮ। ਜੋ ਅਸੀਂ ਕਹਿੰਦੇ ਹਾਂ ਉਹ ਕਰਾਂਗੇ। ਉਹ ਸਾਨੂੰ ਲੀਗਲ ਗਰੰਟੀ ਰੱਖ ਲੈਣ ਭਾਵੇਂ, ਅਸੀਂ ਤਾਂ ਪਹਿਲਾਂ ਵੀ ਐਮਐਸਪੀ ਕਿਹਨੇ ਦਿੱਤੀ ਹੈ? ਕਾਂਗਰਸ ਪਾਰਟੀ ਨੇ ਦਿੱਤੀ ਹੈ। ਔਰ ਵਾਟ ਵੀ ਆਰ ਸੇਇੰਗ ਕਿ ਅਸੀਂ ਉਹਦੇ ਤੇ ਸਟਿਕ ਕਰਦੇ ਹਾਂ। ਲੀਗਲ ਗਰੰਟੀ ਹੈ ਸਾਨੂੰ। ਰਾਜੇਵਾਲ ਸਾਹਿਬ ਨੂੰ ਇਹ ਲੱਗਦਾ ਤਾਂ ਰਾਜੇਵਾਲ ਸਾਹਿਬ ਸਾਨੂੰ ਬੇ- ਬੇਸ਼ੱਕ ਲੀਗਲ ਗਰੰਟੀ ਦਾ ਕੋਈ ਭੇਜ ਕੇ ਉਹਦਾ ਪ੍ਰੂਫ ਤੇ ਅਸੀਂ ਉਹ ਦੇ ਦਿਆਂਗੇ। ਲੈਂਡ ਆਰਡੀਨੈਂਸ ਅਸੀਂ ਲੈ ਕੇ ਆਏ, ਤੁਹਾਨੂੰ ਪਤਾ ਹੋਣਾ ਹੈ। ਅਸੀਂ ਜੋ ਕਿਸਾਨਾਂ ਬਹੱਤਰ ਹਜ਼ਾਰ ਕਰੋੜ ਰੁਪਇਆ ਅਸੀਂ ਮਾਫ ਕੀਤਾ। ਸੋ ਮੇਰੇ ਕਹਿਣ ਦਾ ਮਤਲਬ ਕਿਸਾਨਾਂ ਨੂੰ ਅਸੀਂ ਇੱਥੇ ਪੰਤਾਲੀ ਸੌ ਕਰੋੜ ਰੁਪਇਆ ਮਾਫ ਕੀਤਾ। ਇੱਥੇ ਕਿਸਾਨ ਜਿਹੜੇ ਮਾਰੇ ਗਏ ਬਾਰਡਰ ਤੇ, ਉਹਨਾਂ ਨੂੰ ਨੌਕਰੀਆਂ ਦਿੱਤੀਆਂ, ਉਹਨਾਂ ਦੇ ਪਰਿਵਾਰਾਂ ਨੂੰ ਪੰਜ ਪੰਜ ਲੱਖ ਰੁਪਇਆ ਦਿੱਤਾ। ਸੋ ਇਸ ਤੋਂ ਵੱਧ ਕੋਈ ਲੀਗਲ ਡਾਕੂਮੈਂਟ ਰਾਜੇਵਾਲ ਸਾਹਿਬ ਲੈਣਾ ਚਾਹੁੰਦੇ ਤਾਂ ਤਦ ਵੀ ਅਸੀਂ ਹਾਜ਼ਰ ਹਾਂ, ਨੋ ਪ੍ਰੋਬਲਮ। ਜੋ ਅਸੀਂ ਕਹਿੰਦੇ ਹਾਂ ਉਹ ਕਰਾਂਗੇ। ਉਹ ਸਾਨੂੰ ਲੀਗਲ ਗਰੰਟੀ ਰੱਖ ਲੈਣ ਭਾਵੇਂ, ਅਸੀਂ ਤਾਂ ਪਹਿਲਾਂ ਵੀ ਐਮਐਸਪੀ ਕਿਹਨੇ ਦਿੱਤੀ ਹੈ? ਕਾਂਗਰਸ ਪਾਰਟੀ ਨੇ ਦਿੱਤੀ ਹੈ।
ਔਰ what we are saying ਕਿ ਅਸੀਂ ਉਹਦੇ ਤੇ ਸਟਿਕ ਕਰਦੇ ਹਾਂ। ਲੀਗਲ ਗਰੰਟੀ ਹੈ ਸਾਨੂੰ। ਰਾਜੇਵਾਲ ਸਾਹਿਬ ਨੂੰ ਇਹ ਲੱਗਦਾ ਤਾਂ ਰਾਜੇਵਾਲ ਸਾਹਿਬ ਸਾਨੂੰ ਬੇ- ਬੇਸ਼ੱਕ ਲੀਗਲ ਗਰੰਟੀ ਦਾ ਕੋਈ ਭੇਜ ਕੇ ਉਹਦਾ ਪ੍ਰੂਫ ਤੇ ਅਸੀਂ ਉਹ ਦੇ ਦਿਆਂਗੇ। ਲੈਂਡ ਆਰਡੀਨੈਂਸ ਅਸੀਂ ਲੈ ਕੇ ਆਏ, ਤੁਹਾਨੂੰ ਪਤਾ ਹੋਣਾ ਹੈ। ਅਸੀਂ ਜੋ ਕਿਸਾਨਾਂ ਬਹੱਤਰ ਹਜ਼ਾਰ ਕਰੋੜ ਰੁਪਇਆ ਅਸੀਂ ਮਾਫ ਕੀਤਾ। ਸੋ ਮੇਰੇ ਕਹਿਣ ਦਾ ਮਤਲਬ ਕਿਸਾਨਾਂ ਨੂੰ ਅਸੀਂ ਇੱਥੇ ਪੰਤਾਲੀ ਸੌ ਕਰੋੜ ਰੁਪਇਆ ਮਾਫ ਕੀਤਾ। ਇੱਥੇ ਕਿਸਾਨ ਜਿਹੜੇ ਮਾਰੇ ਗਏ ਬਾਰਡਰ ਤੇ, ਉਹਨਾਂ ਨੂੰ ਨੌਕਰੀਆਂ ਦਿੱਤੀਆਂ, ਉਹਨਾਂ ਦੇ ਪਰਿਵਾਰਾਂ ਨੂੰ ਪੰਜ ਪੰਜ ਲੱਖ ਰੁਪਇਆ ਦਿੱਤਾ। ਸੋ ਇਸ ਤੋਂ ਵੱਧ ਕੋਈ ਲੀਗਲ ਡਾਕੂਮੈਂਟ ਰਾਜੇਵਾਲ ਸਾਹਿਬ ਲੈਣਾ ਚਾਹੁੰਦੇ ਤਾਂ ਤਦ ਵੀ ਅਸੀਂ ਹਾਜ਼ਰ ਹਾਂ, ਨੋ ਪ੍ਰੋਬਲਮ। ਜੋ ਅਸੀਂ ਕਹਿੰਦੇ ਹਾਂ ਉਹ ਕਰਾਂਗੇ।